ਲੋਕਾਂ ਦੀ ਸੋਚ ਹੈ ਨਾ ਜਿਹੜੀ, ਉਹ ਬੜੀ ਘਟੀਆ ਸੋਚ ਦੇ ਮਾਲਕ ਆ ਲੋਕੀ। ਇੱਕ ਨਾ ਮੇਰੇ ਭਰਾ ਬੇਨਤੀ ਕਰਨੀ ਆ, ਪਰ ਅੱਜ ਇੱਕ ਨਾ ਮਿਲਣ ਵਾਲੇ ਬੜੇ ਆਉਂਦੇ ਘਰੇ।
ਹਾਂਜੀ।
ਤੇ ਮੈਂ ਚਾਹੁੰਦਾ ਕਿ ਐਦਾਂ ਵਾਪਸ ਨਾ ਜਾਵੇ ਕੋਈ।
ਹਾਂਜੀ।
ਕਿਉਂਕਿ ਮੈਨੂੰ ਚੰਗਾ ਨਹੀਂ ਲੱਗਦਾ ਕੋਈ ਮਿਲਣ ਤੋਂ ਬਗੈਰ ਵਾਪਸ ਚੱਲ ਜੇ। ਆਪਣਾ ਇੱਕ ਟਾਈਮ ਆ, ਹੁਣ ਆਪਾਂ ਆਹ ਕੰਮ ਕਰਨ ਦੇ ਨਾ।
ਹਾਂਜੀ।
ਹੁਣ ਮੁੰਡੇ ਆਪਣੇ, ਚਲੋ ਮੈਂ ਨਾਂ ਨਹੀਂ ਲੈਣਾ, ਲਾਗੇ ਬੰਨੇ ਦੇ ਹੀ ਆਪਣੇ ਹੁੰਦੇ, ਜਿਹੜੇ ਲਾਗੇ ਦੇ ਹੁੰਦੇ ਉਹ ਜ਼ਿਆਦਾ ਕਰਦੇ ਇਦਾਂ।
ਹਾਂਜੀ।
ਹੁਣ ਕਹਿੰਦੇ ਆ ਕਿ ਭਲਵਾਨ ਨੇ ਜਿਹੜਾ ਕੰਮ ਕੀਤਾ, ਇਹ ਇਕੱਲਾ ਵਲੌਗ ਬਣਾਉਣ ਵਾਸਤੇ ਕੀਤਾ।
ਲਓ ਜੀ।
ਮਹਾਰਾਜ ਭਲਵਾਨ ਜੀ, ਕੀ ਹਾਲ?
ਵਧੀਆ ਸਰ।
ਮਹਾਰਾਜ, ਕੀ ਹਾਲ ਆ?
ਵਧੀਆ ਭਾਈ, ਠੀਕ ਹੈ ਜੀ।
ਠੀਕ ਠਾਕ?
ਸਭ ਵਧੀਆ ਜੀ।
ਬਾਪੂ ਨੇ ਵੇਲਾ ਭਲਵਾਨ ਬਣਾ ਦਿੱਤਾ ਤੈਨੂੰ। ਹੈਂ? ਨਹੀਂ, ਸੇਵਾ ਬੜੀ ਬਾਬੇ ਨੇ ਕੀਤੀ।
ਹਾਂਜੀ ਭਾਈ।
ਮੈਂ ਨਾ ਕਈ ਵਾਰ ਸੋਚਦਾ ਨਾ ਵੀ ਉਹਨਾਂ ਟਾਈਮਾਂ ਦੇ ਵਿੱਚ ਬਾਬੇ ਮੱਘੇ ਨੇ ਨਾ ਬੜਾ ਦਾਨ ਪੁੰਨ ਕੀਤਾ।
ਹਾਂਜੀ ਭਾਈ। ਸਹੀ ਹੈ।
ਹੁਣ ਤੇ ਚਲੋ ਕਬੱਡੀ 'ਚ ਸਾਰਾ ਕੁਝ ਆ ਗਿਆ ਨਾ, ਪੈਸਾ ਧੇਲਾ ਜਿੱਦਾਂ ਮਰਜ਼ੀ।
ਹਾਂਜੀ, ਹਾਂਜੀ ਭਾਈ, ਇਹ
ਸਭ ਤੋਂ ਜ਼ਿਆਦਾ ਸਟਾਰ ਉਹਨਾਂ ਟਾਈਮਾਂ ਦੇ ਵਿੱਚ ਬੱਲਪੁਰੀ ਬਾਬੇ ਮੱਘੇ ਨੇ ਖਿਡਾਏ।
ਸਹੀ ਹੈ ਜੀ।
ਸਾਰੇ ਉਦੋਂ ਲਿੰਕ ਘੱਟ ਹੁੰਦੇ ਨਾ ਪਲੇਅਰਾਂ ਦੇ ਇੱਕ ਦੂਜੇ ਨਾਲ। ਉਦੋਂ ਮੰਗੀ ਵੀ ਪੂਰਾ ਇੱਕ ਲੈਵਲ ਤੇ ਸਟਾਰ ਸੀ। ਚਲੋ ਮੰਗੀ ਅੱਜ ਵੀ ਲੈਜੈਂਡ ਆ ਨਾ, ਸਟਾਰ ਆ।
ਸਹੀ ਹੈ।
ਪਰ ਉਹਨਾਂ ਟਾਈਮਾਂ 'ਚ ਸਾਰੇ ਪਲੇਅਰ ਬਾਬੇ ਮੱਘੇ ਨੇ ਡੱਕਦੇ ਸੀ ਲਿਆ ਕੇ। ਉਹਦੀ ਫਲ ਮਿਲਿਆ ਤੈਨੂੰ ਬਾਪੂ ਤੇਰੇ ਦਾ।
ਹਾਂਜੀ, ਹਾਂਜੀ।
ਤੇਰੇ ਕੋਲ ਹੀ ਹੁੰਦੀ ਆ? ਵਧੀਆ ਵਧੀਆ, ਕਿਰਪਾ ਬਾਈ। ਅੱਛਾ, ਬਾਹਰ ਜੇ? ਠੀਕ ਹੈ। ਅੱਛਾ, ਭਲਵਾਨ। ਨਹੀਂ, ਨਹੀਂ, ਆਪਣੇ ਇੱਥੇ ਰਹਿਣ ਦਾ, ਇਹ ਰਹਿਣ ਲੱਗ ਪਿਆ ਹੁਣ। ਆਇਆ ਕਰ ਹੁਣ।
ਉਸਤਾਦ ਜੀ।
ਪਹੁੰਚੇ ਕਰ।
ਸਤਿ ਸ਼੍ਰੀ ਅਕਾਲ ਉਸਤਾਦ ਜੀ। ਵਧੀਆ ਵਧੀਆ।
ਟਾਈਮ 3 ਵਜੇ ਪਹੁੰਚ। ਇੱਕ ਨਾ ਮੇਰੇ ਭਰਾ ਬੇਨਤੀ ਕਰਨੀ ਆ, ਪਰ ਅੱਜ ਇੱਕ ਨਾ ਮਿਲਣ ਵਾਲੇ ਬੜੇ ਆਉਂਦੇ ਘਰੇ।
ਹਾਂਜੀ।
ਤੇ ਮੈਂ ਚਾਹੁੰਦਾ ਕਿ ਐਦਾਂ ਵਾਪਸ ਨਾ ਜਾਵੇ ਕੋਈ।
ਹਾਂਜੀ।
ਕਿਉਂਕਿ ਮੈਨੂੰ ਚੰਗਾ ਨਹੀਂ ਲੱਗਦਾ ਕੋਈ ਮਿਲਣ ਤੋਂ ਬਗੈਰ ਵਾਪਸ ਚੱਲ ਜੇ। ਆਪਣਾ ਇੱਕ ਟਾਈਮ ਦਿਆ ਕਰਨਾ, ਐਤਵਾਰ ਮੈਂ ਘਰੇ ਰਿਹਾ ਕਰੂੰਗਾ ਤੇ ਐਤਵਾਰ ਮੇਰੇ ਵੀਰ ਮੈਨੂੰ ਮਿਲਣ ਆਇਆ ਕਰੋ।
ਹਾਂਜੀ।
ਕਿਉਂਕਿ ਆਪਾਂ ਰੋਜ਼ ਕਿਤੇ ਨਾ ਕਿਤੇ ਜਾਣਾ ਪੈਂਦਾ ਤੇ ਰੁਝੇਵੇਂ ਜ਼ਿਆਦੇ ਹੋ ਜਾਂਦੇ, ਕਿਉਂਕਿ ਕੰਮ ਤੇ ਕੋਈ ਨਾ ਕੋਈ ਨਿਕਲ ਹੀ ਆਉਂਦਾ ਨਾ, ਕਿਤੇ ਨਾ ਕਿਤੇ ਜਾਣਾ ਪੈਂਦਾ। ਤੇ ਮੇਰੀ ਇੱਕ ਬੇਨਤੀ ਆ ਸਾਰੇ ਭਰਾਵਾਂ ਅਗਾੜੀ, ਸੋਸ਼ਲ ਮੀਡੀਆ ਜ਼ਰੀਏ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ, ਮੇਰੇ ਭਰਾ ਐਤਵਾਰ ਦਾ ਪੱਕਾ ਟਾਈਮ ਆ। ਐਤਵਾਰ ਜਿੰਨੇ ਵੀ ਮੈਨੂੰ ਮਿਲਣ ਆਉਣਾ ਘਰੇ, ਐਤਵਾਰ ਮੇਰੇ ਵੀਰ ਆਇਆ ਕਰੋ। ਮੈਂ ਨਹੀਂ ਚਾਹੁੰਦਾ ਕੋਈ ਮੈਨੂੰ ਬਿਨਾਂ ਮਿਲੇ ਮੁੜ ਕੇ ਵਾਪਸ ਜਾਵੇ, ਮੈਨੂੰ ਚੰਗਾ ਨਹੀਂ ਲੱਗਦਾ।
ਹਾਂਜੀ।
ਤੁਸੀਂ ਮੇਰੇ ਭਰਾ ਆਓ ਐਤਵਾਰ, ਐਤਵਾਰ ਪੱਕਾ ਮੈਂ ਘਰੇ, ਸ਼ਾਮਾਂ ਤੱਕ ਘਰੇ ਹੀ ਹੋਇਆ ਕਰੂੰਗਾ ਤੇ ਤੁਹਾਨੂੰ ਘਰੇ ਹੀ ਮਿਲੂੰਗਾ। ਹੁਣ ਆਪਾਂ ਆਉਂਦੇ ਤੇ ਘਰੇ ਦੋ ਤਿੰਨ ਜਣੇ ਆਏ ਤੇ ਮਿਲਣ ਆਏ, ਤੇ ਤੈਨੂੰ ਪਤਾ ਹੁਣ ਮੈਚ ਤੇ ਆਉਣਾ ਪੈਂਦਾ ਆਪਾਂ ਨੂੰ, ਕਿਤੇ ਕਿਤੇ ਜਾਣਾ ਪੈਂਦਾ ਰਾਜੇ, ਤੇ ਫਿਰ ਮੁੜ ਕੇ ਜਾਂਦੇ ਚੰਗੇ ਨਹੀਂ ਲੱਗਦੇ, ਹਨਾ? ਫਿਰ ਤੁਹਾਨੂੰ ਪਤਾ ਮੁੜ ਕੇ
ਨਾਲੇ ਭਾਜੀ, ਅਖਾੜਾ ਕਿਸ ਤਰ੍ਹਾਂ, ਵਧੀਆ ਚੱਲਣ ਡਿਆ?
ਅਖਾੜਾ ਵਧੀਆ। ਨਾਲੇ ਅਖਾੜੇ ਦੀ ਬੇਨਤੀ ਕਰਨੀ ਵੀ ਆਪਾਂ 1 ਤਰੀਕ ਨੂੰ ਆਪਾਂ ਸਾਰੇ ਜਿਹੜੇ ਮੁੰਡੇ ਦੂਰੋਂ ਜਿੰਨੇ ਨੇ ਆਉਣਾ ਵਾ ਜਾਂ ਉਦਾਂ, ਉਹ 1 ਤਰੀਕ ਨੂੰ, 1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਓਪਨਿੰਗ ਆ ਉਹਦੀ। ਤੇ ਜਿਹੜੇ ਉਦਾਂ ਆ ਆਉਣ ਦੇ ਮੁੰਡੇ ਤੇ ਲਾਗੇ ਲਾਗੇ ਵਾਲੇ, ਚਲੋ ਉਦਾਂ ਵੀ ਆਉਂਦੇ ਸੀ, ਉਹਨਾਂ ਦੀ ਵੀਡੀਓ ਬਣਾ ਕੇ ਪਾਈ ਆ, ਪਰ ਅਜੇ ਚਾਲੂ ਨਹੀਂ ਕੀਤਾ। 1 ਜਨਵਰੀ ਨੂੰ 2025 ਨੂੰ ਸ਼ੁਰੂਆਤ ਹੋਣੀ ਆ ਮਹਾਰਾਜ ਦੀ ਨਾਂ ਲੈ ਕੇ, ਤੇ 2 ਤਰੀਕ ਨੂੰ ਆਪਾਂ ਕੰਮ ਸ਼ੁਰੂ ਕਰ ਦੇਣਾ। 1 ਤਰੀਕ ਨੂੰ ਆਪਾਂ ਮਹਾਂਪੁਰਸ਼ਾਂ ਨੂੰ ਸੱਦਾਂਗੇ 1 ਨੂੰ, ਤੇ ਜਾਂ ਉਸ ਤੋਂ ਪਹਿਲੋਂ ਸੱਦ ਕੇ ਮਹਾਂਪੁਰਖਾਂ ਨੂੰ, 2 ਤਰੀਕ ਨੂੰ ਆਪਾਂ ਪੂਰਾ ਓਪਨ ਕਰ ਦਾਂਗੇ ਕੰਮ ਕਿ 2 ਤਰੀਕ ਨੂੰ ਪਹੁੰਚੋ ਸਾਰੇ।
ਭਲਵਾਨ ਜੀ, ਸਤਿ ਸ੍ਰੀ ਅਕਾਲ।
ਹੋਰ ਫਿਰ ਰਾਜੇ, ਇੱਕ ਮੇਰੇ ਵੀਰ ਭਰਾ ਬੋਲਦੇ ਆ ਕਿ ਬਾਬਾ ਰੱਬ ਕੇ ਟੌਰ ਟੱਪਾ ਜਿਹਾ ਭਰਾਵਾ ਦਾ ਫਿਰ ਪੱਟ ਲੀੜ ਪਾ ਕੇ ਆਇਆ ਕਰੀਏ।
ਕੀ ਹੋਇਆ?
ਕਿਸੇ ਨੇ ਕੋਈ ਕਮੈਂਟ ਮਾਰਿਆ ਕਿ ਸੌਖਾ ਜਾਂਦਾ ਐਵੇਂ ਟੌਰ ਟੱਪਾ ਕੱਢ ਕੇ ਆ ਜਾਂਦਾ। ਭਰਾਵਾ, ਮੈਂ ਕੀ ਸ਼ੇਰਵਾਨੀ
ਭਰਾਵਾ, ਤੂੰ ਲੋਕਾਂ ਦੀ ਗੱਲ ਛੱਡ। ਆ ਹੁਣ ਆਪਾਂ ਆਹ ਕੰਮ ਕਰਨ ਦੇ ਨਾ, ਹੁਣ ਮੁੰਡੇ ਆਪਣੇ, ਚਲੋ ਮੈਂ ਨਾਂ ਨਹੀਂ ਲੈਣਾ, ਲਾਗੇ ਬੰਨੇ ਦੇ ਹੀ ਆਪਣੇ ਹੁੰਦੇ, ਜਿਹੜੇ ਲਾਗੇ ਦੇ ਹੁੰਦੇ ਉਹ ਜ਼ਿਆਦਾ ਕਰਦੇ ਇਦਾਂ। ਹੁਣ ਕਹਿੰਦੇ ਆ ਕਿ ਭਲਵਾਨ ਨੇ ਜਿਹੜਾ ਕੰਮ ਕੀਤਾ, ਇਹ ਇਕੱਲਾ ਵਲੌਗ ਬਣਾਉਣ ਵਾਸਤੇ ਕੀਤਾ, ਵੀ ਇਹ ਵਲੌਗ ਹੀ ਇਕੱਲੇ ਬਣਨੇ। ਹੁਣ ਜਿਹੜਾ ਮੈਂ 6-7 ਲੱਖ ਰੁਪਏ ਲਾਤਾ ਉੱਥੇ, ਵੀ ਮੈਂ ਕਿੱਲਾ ਪੈਲੀ ਛੱਡਤੀ ਆ, 50 ਲੱਖ ਰੁਪਏ ਦੀ ਪੈਲੀ ਆ ਉੱਤੇ, ਮੈਂ ਵਲੌਗ ਬਣਾਉਣ ਵਾਸਤੇ? ਜੇ ਮੈਂ ਵਲੌਗ ਹੀ ਬਣਾਉਣਾ, ਮੈਂ ਪੈਲੀ ਨਾ ਛੱਡਦਾ, ਹਨਾ?
ਭਲਵਾਨ ਜੀ, ਬਹੁਤ ਵਧੀਆ।
ਵੀ ਕੀ ਲੋਕਾਂ ਦੀ ਸੋਚ ਹੈ ਨਾ ਜਿਹੜੀ, ਉਹ ਬੜੀ ਘਟੀਆ ਸੋਚ ਦੇ ਮਾਲਕ ਆ ਲੋਕੀ।
ਆਪਾਂ ਵੀ ਇਦਾਂ ਵਲੌਗ ਗੱਲਾਂ ਕਰਦੇ ਆ, ਕਮੈਂਟ ਕਰਦੇ।
ਹੁਣ ਮੈਂ ਤੈਨੂੰ ਗੱਲ ਨਾ, ਗੱਲ ਪਤਾ ਕੀ ਹੁੰਦੀ, ਤੈਨੂੰ ਮੈਂ ਦੱਸਦਾ। ਚਲੋ ਆਪਾਂ ਵਲੌਗ ਜਰੀਏ, ਭਲਾ ਕੀ ਚੱਕਰ ਹੈ, ਮੇਰੀ ਥਿਊਰੀ ਕੀ ਆ, ਉੱਥੇ ਬੱਚੇ ਜਦੋਂ ਰਹਿਣ ਲੱਗ ਪਏ ਨਾ, ਕੋਈ ਬੱਚੇ 20 ਆ ਜਾਂ 25 ਆ, ਵਲੌਗਾਂ ਥਰੂ ਆਪਾਂ ਲੋਕਾਂ ਉਹਨਾਂ ਦੀ ਸਹਾਇਤਾ ਕਰਾਉਣੀ ਆ ਸਾਰਿਆਂ ਦੀ, ਵੀ ਇਹਨਾਂ ਨੂੰ ਕੋਈ ਸਮਾਨ ਲੈ ਕੇ ਦਿਓ। ਰੁਪਈਏ, 1 ਰੁਪਈਏ ਨੂੰ, ਅੱਜ ਮੇਰੀ ਗੱਲ ਯਾਦ ਰੱਖੋ, 1 ਰੁਪਈਏ ਨੂੰ ਮੈਂ ਹੱਥ ਨਹੀਂ ਲਾਉਣਾ। ਕੋਈ ਮੇਰੇ ਅਕਾਊਂਟ 'ਚ ਪੈਸੇ ਪਾਊ, ਮੈਂ ਉਹਨੂੰ ਹੱਥ ਨਹੀਂ ਲਾਉਣਾ। ਸਿੱਧੇ ਤੁਸੀਂ ਇੱਥੇ ਆਓ, ਜਿਹੜੇ ਜਵਾਕ ਨੂੰ ਖੁਰਾਕ ਦੀ ਲੋੜ, ਉਹਨੂੰ ਖੁਰਾਕ ਦੇ ਕੇ ਜਾਓ। ਆਹ ਚੀਜ਼, ਇਹ ਨਹੀਂ ਕਿ Frandipuria ਤੁਹਾਡੇ ਤੋਂ ਪੈਸੇ ਪਵਾ ਕੇ ਅਕਾਊਂਟ 'ਚ ਤੇ ਆਪ ਖਾ ਜਾਊਗਾ। ਤੇ ਮੈਂ, ਯਾਰ ਮੈਂ ਖਾ ਲੂੰਗਾ, ਸਾਰਾ ਕੁਝ ਕਰ ਲੂੰਗਾ, ਇੱਕ ਦਿਨ ਮੈਂ ਮੂੰਹ ਤੇ ਉੱਤੇ ਦਿਖਾਉਣਾ ਨਾ ਜਾ ਕੇ, ਰੱਬ ਤੋਂ ਹੀ ਜਾਣਾ ਨਾ ਇੱਕ ਦਿਨ, ਤੇ ਉੱਥੇ ਹਿਸਾਬ ਕਿਤਾਬ ਤੇ ਹੋਣਾ ਹੀ ਆ। ਇਹੋ ਜਿਹੇ ਕੰਮ ਮੈਂ ਕਿਹੜੀ ਗੱਲੋਂ ਕਰਦਾ? ਉਹਨੇ ਦੁੱਖ ਲਾ ਯਾਰ, ਜਿਹੜਾ ਸੱਚਾ ਬੰਦਾ ਹੁੰਦਾ ਨਾ, ਉਹਨੂੰ ਕੋਈ ਫੁੱਲ ਵੀ ਮਾਰੇ, ਉਹਦਾ ਫੁੱਲ ਨੂੰ ਵੀ, ਫੁੱਲ ਦੀ ਵੀ ਪੀੜ ਹੁੰਦੀ ਹੈ। ਸਾਡੇ ਤੇ ਕਿਉਂ ਕੋਈ ਉਂਗਲ ਕਰੇ? ਅਸੀਂ ਸੱਚੀ ਨੀਤ ਨਾਲ ਲੱਗੇ ਆ ਤੇ ਸੱਚੀ ਨੀਤ ਨਾਲ ਆਪਾਂ ਕੰਮ ਕਰਨਾ ਹੈ। ਯਾਰ, ਉਦਾਂ ਨਹੀਂ ਕਮਾਈ ਹੁੰਦੀ, ਉਦਾਂ ਨਹੀਂ ਸਾਰਾ ਕੁਝ ਹੁੰਦਾ। ਯਾਰ ਗੱਲ ਸੁਣ, ਜੇ ਮੈਂ ਵਲੌਗਾਂ ਦੇ ਪੈਸੇ ਖਾਊਂਗਾ, ਸਾਰਾ ਕੁਝ ਕਰੂੰਗਾ, ਤੇ ਮੈਂ ਕਿਸੇ ਨੂੰ ਸਿੱਖਿਆ ਤੇ ਦੇਣ ਦਿਆਂ ਨਾ, ਭਾਵੇਂ ਜਿੱਦਾਂ ਮਰਜ਼ੀ।
ਜੇ ਬੋਲਦੇ ਆ ਲੋਕਾਂ ਦੇ।
ਮੰਨ ਕੇ ਚੱਲੋ, ਜੇ ਮੈਂ ਵਲੌਗ ਵੀ ਬਣਾਉਣ ਡਿਆ ਵਾਂ, ਸਾਰਾ ਕੁਝ ਕਰਨ ਡਿਆ, ਮੈਂ ਸਿੱਖਿਆ ਤੇ ਦੇਣ ਡਿਆ, ਮੰਨ ਲਓ ਮੈਂ ਸਿੱਖਿਆ ਤੇ ਦੇਣ ਡਿਆ ਨਾ, ਉਹਨਾਂ ਦੇ ਵਿੱਚ ਜੇ ਹੁਣ ਪਲੇਅਰ ਕੋਈ ਕਿਸੇ ਦਾ ਰੋਟੀ ਪਾਣੀ ਚੱਲ ਜੂਗਾ, ਤਕੜਾ ਹੋ ਜੂਗਾ ਕੋਈ, ਉਹਦਾ ਤੇ ਰੋਟੀ ਪੱਕ ਗਈ ਨਾ ਚੰਗੀ ਭਲੀ।
ਹੁਣ ਮੈਂ ਤੁਹਾਨੂੰ ਗੱਲ ਦੱਸਾਂ, ਕੱਲ੍ਹ ਨਾ 15-20 ਨਿੱਕੇ ਨਿੱਕੇ ਜਵਾਕ ਆਏ ਘਰੇ ਤੇ ਪੂਰੇ ਐਨ ਹੱਸਦੇ ਖੇਡਣ। ਮੈਂ ਕੀਤੋਂ ਟਾਈਮ ਹੈਗਾ, ਨਹੀਂ ਤੇ ਕਿਸੇ ਦੇ ਘਰੇ ਆਉਣ ਦਾ ਹੈਗਾ ਟਾਈਮ? ਸਾਡੇ ਆਪ ਦੇ ਜਵਾਕ ਹੀ ਆ ਚਾਰ ਪੰਜ, ਉਹੋ ਹੀ ਆਉਂਦੇ ਆ, ਨਹੀਂ ਤੇ ਫੋਨ ਲੈ ਕੇ ਬੈਠੇ ਰਹਿੰਦੇ ਸੀ। ਹੁਣ ਆਉਂਦੇ ਤੇ ਹੈਗੇ ਨਾ।
ਦੇਖੋ ਤਾਂ ਭਲਵਾਨ ਜੀ
ਨਹੀਂ, ਬੜੇ ਜਾਣੇ ਮੁੰਡੇ ਤੇ ਬੜੇ ਜ਼ਿਆਦੇ ਆ, ਹਰਿਆਣੇ ਚੋਂ ਬੜੇ ਜ਼ਿਆਦੇ ਫੋਨ ਕਰਦੇ ਆ। ਹਾਂ।
ਨਹੀਂ, ਇਹ ਗੱਲ ਕੋਈ ਨਹੀਂ।
ਸੁੱਖ ਨੂੰ ਕੀ ਕਹਿੰਦੇ ਆ ਮੁੰਡੇ, ਸੋਹਣੇ ਮੁੰਡੇ ਨੂੰ।
ਕੋਈ ਨਹੀਂ ਭਾਜੀ, ਬੇਇੱਜ਼ਤੀ ਕਰਦੇ ਹੁੰਦੇ ਕਿ ਗੱਲਾਂ ਬਾਤਾਂ ਬੜੀਆਂ ਕਰਦਾ ਵਾ। ਤੇ ਇਹ ਦੂਜਾ ਟੌਰ ਟੱਪਾ ਬੜਾ ਕੱਢ ਕੇ ਆਉਂਦਾ। ਦੱਸੋ ਭਲਵਾਨ ਜੀ, ਲੋਅਰ ਟੀ-ਸ਼ਰਟ ਪਾ ਕੇ ਆਏ ਜਿਹੜਾ ਕੀ ਟੌਰ ਟੱਪਾ ਕੱਢਿਆ ਪਾ ਕੇ।
ਅੱਛਾ।
ਸ਼ੇਰਵਾਨੀ ਤਾਂ ਕਦੀ ਪਾ ਕੇ ਨਹੀਂ ਆਇਆ।
ਸ਼ੇਰਵਾਨੀ ਪਾ ਕੇ ਆਇਆ ਕਰਨਾ।
ਗੱਲ ਤਾਂ ਉਹੀ ਭਰਾਵਾ, ਮੇਰੇ ਵੱਲ ਇੰਨਾ ਧਿਆਨ ਦਿਆ ਕਰੋ, ਦਿੱਲੀ ਜਾਓ ਮੇਰੇ ਭਰਾ, ਜਿਹੜੇ ਮਾੜੇ ਕਮੈਂਟ ਕਰਦੇ ਨੇ।
ਕੋਈ ਨਹੀਂ, ਹੁਣ ਆਪਾਂ ਘਰੇ ਹੀ ਰਿਹਾ ਕਰਨਾ ਵਾ, ਪਹੁੰਚੋ ਉੱਥੇ। ਹੁਣ ਇੱਕ ਬੇਨਤੀ ਨਾਲੇ ਕੀਤੀ ਵੀ ਜਿਹੜੇ ਮਿਲਣ ਮੁਲਣ ਵਾਲੇ ਨਾ, ਵੀ ਜਿਸ ਤਰ੍ਹਾਂ ਉਹਨਾਂ ਨੂੰ ਆਪਾਂ ਐਤਵਾਰ ਦਾ ਹੀ ਰੱਖਿਆ ਕਰਨਾ ਟਾਈਮ। ਤੇ ਬਾਕੀ ਹੈ ਨਾ, ਵੀ ਮਿਲਿਆ ਨਹੀਂ ਜਾਂਦਾ।
ਫੇਰਾ ਵੀ ਨਾ ਪਵੇ।
ਹਾਂ, ਬਿਲਕੁਲ। ਉਮਰ ਦੇ ਹਿਸਾਬ ਨਾਲ ਹੀ ਸਰੀਰ ਰਿਕਵਰ ਕਰਦਾ। ਹਾਂ, ਹੁਣ ਜਿਸ ਤਰ੍ਹਾਂ ਆਪਾਂ ਹੁਣ 35 ਦੇ ਹੋ ਗਏ ਆ, ਹੁਣ ਜਿਹੜਾ 16-17 ਸਾਲਾਂ ਦਾ ਜਵਾਕ ਆ, ਉਹਦੀ ਉਸ ਹਿਸਾਬ ਨਾਲ ਬਾਡੀ ਰਿਕਵਰ ਹੁੰਦੀ ਆ, ਆਪਣੀ ਉਸ ਹਿਸਾਬ ਨਾਲ ਹੋਣੀ ਹਨਾ, ਉਹ ਚੀਜ਼ ਹੋ ਜਾਂਦੀ ਹੈ, ਥੋੜ੍ਹਾ ਜਿਹਾ ਫਰਕ ਪੈ ਜਾਂਦਾ ਏਜ ਦੇ ਹਿਸਾਬ ਨਾਲ। ਹੋਰ ਚੋਹਲਾ ਸਾਹਿਬ?
ਵਧੀਆ ਭਲਵਾਨ ਜੀ। ਹਾਂਜੀ।
ਬਾਪੂ ਬੇਬੇ ਦਾ ਕੀ ਹਾਲ ਹੈ?
ਵਧੀਆ ਬਾਪੂ।
ਠੀਕ ਹੈ?
ਹਾਂਜੀ।
ਚਲੋ ਬਾਬਾ ਮਿਹਰ ਰੱਖੇ ਭਰਾਵਾ। ਇਹ ਨਾ ਜਿੱਦਾਂ ਦਾ ਕੋਈ ਜਿੱਦਾਂ ਦਾ ਮਰਜ਼ੀ ਕੰਮ ਕਰੀ ਜਾਵੇ, ਜੇ ਚੰਗਾ ਨਾ, ਦੁਨੀਆ ਨੇ ਚੰਗਾ ਨਹੀਂ ਕਹਿਣਾ, ਕਿਸੇ ਨੇ ਨਹੀਂ ਕਹਿਣਾ, ਹਨਾ। ਜੇ ਚੰਗਿਆਈ ਖੱਟਣੀ ਆ ਨਾ ਤੇ ਮਰਨਾ ਪੈਣਾ। ਜੇ ਚੰਗਾ ਲੋਕਾਂ ਵਾਸਤੇ ਹੋਣਾ ਨਾ ਤੇ ਫਿਰ ਮਰਨਾ ਪੈਂਦਾ। ਤੇ ਜੀਂਦਿਆਂ ਜੀ ਮੈਨੂੰ ਲੱਗਦਾ ਵੀ ਚੰਦ ਬੰਦੇ ਹੀ ਹੁੰਦੇ ਜਿਹੜੇ ਜੀਂਦਿਆਂ ਜੀ ਕਿਸੇ ਨੂੰ ਚੰਗਾ ਕਹਿੰਦੇ ਆ। ਤੇ ਆਪਣੀ ਰੇਸ ਆ ਉਹ ਮਾਲਕ ਨਾਲ, ਵਾਹਿਗੁਰੂ ਨਾਲ। ਤੇ ਆਪਾਂ ਕੁਝ ਵੱਖਰਾ ਕਰਕੇ ਜਾਣਾ ਤੇ ਚੰਗਾ ਕਰਕੇ। ਆਹ ਕਰ ਲੈ ਇੱਕੋ ਮਿੰਟ ਤੇ। ਹੋਰ ਮੁੰਡਿਆ, ਕਿਆ?
ਹਾਂਜੀ ਭਲਵਾਨ ਜੀ, ਵੈਸੇ ਜਦੋਂ ਦੀ ਇੰਸਟਾਗ੍ਰਾਮ ਵਾਲੀ ਆਈਡੀ ਗਈ ਆ, ਇੰਸਟਾਗ੍ਰਾਮ ਸਾਨੂੰ ਖਾਲੀ ਖਾਲੀ ਜਿਹਾ ਲੱਗਦਾ ਤੁਹਾਡਾ।
ਇੰਸਟਾਗ੍ਰਾਮ?
ਹਾਂਜੀ।
ਨਹੀਂ, ਚੱਲ ਪੈਣਾ, ਬਾਬਾ ਸੁੱਖ ਰੱਖੇ, ਚਲਾ ਲੈਣਾ। ਪਹਿਲੋਂ ਹੋਈ ਗੱਲ ਮਨਕੀਰਤ ਨਾਲ।
ਹਾਂਜੀ।
ਇਹਨਾਂ ਕੋਲ ਬੰਦੇ ਹੁੰਦੇ ਆ ਨਾ।
ਹਾਂਜੀ, ਹਾਂਜੀ, ਹੁੰਦੇ ਨੇ।
ਜਿੱਦਾਂ ਇਹਨਾਂ ਦੇ ਲਿੰਕ ਹੁੰਦੇ ਆ। ਚਲੋ ਆਪਣਾ ਪ੍ਰੇਮ ਆ ਪਰ ਭਰਾ ਦੇ ਨਾਲ। ਉਹਨੂੰ ਕਿਹਾ ਸੀ, ਕਹਿੰਦਾ ਕੋਈ ਗੱਲ ਨਹੀਂ, ਵਰੀ ਨਾ ਕਰ, ਚੱਲੂਗੀ 100%। ਤੇ ਬਾਬਾ ਮਿਹਰ ਕਰੇ, ਚੱਲ ਪੈਣੀ ਆ। ਕੀਤਾ ਸੀ ਫੋਨ ਮੈਂ ਉਹਨੂੰ, ਹੁਣ ਹੋਈ ਗੱਲ, ਉਹਨੇ ਨੰਬਰ ਦੇਤਾ, ਨੰਬਰ ਹੋ ਗਿਆ ਸੈਂਡ ਆਪਾਂ ਨੂੰ।
ਹਾਂਜੀ।
ਕਰਕੇ ਉਹਦੇ ਨਾਲ ਗੱਲ ਤੇ ਫਿਰ ਕਰ ਲੈਨੇ।
ਥੋੜ੍ਹੇ ਟਾਈਮ 'ਚ ਚੱਲ ਪੂਗੀ।
ਆਹੋ, ਚੱਲ ਪੂਗੀ। ਉਹਦਾ ਆਪਾਂ ਨੂੰ ਕਿੰਨੇ 180 ਦਿਨ ਦਿੱਤੇ ਉਹਨਾਂ।
ਹਾਂਜੀ, ਹੈਗੇ ਨੇ।
ਆਹ ਤੇ ਚਲੋ ਬਾਬਾ ਮਿਹਰ ਕਰੇ, ਚੱਲ ਪੈਣੀ। ਹਾਂ। ਮੈਨੂੰ ਤੇ ਆਪ ਖਾਲੀ ਖਾਲੀ ਲੱਗਦਾ ਉਦੋਂ ਦਾ।
ਸਾਨੂੰ ਜ਼ਿਆਦਾ ਲੱਗਦਾ।
ਸਾਰਿਆਂ ਨੂੰ ਲੱਗਦਾ।
ਹੱਥ ਜੋੜ ਕੇ ਬੇਨਤੀ ਹੈ, ਆਪਾਂ ਪਲੀਜ਼ ਉਹ ਸੈਂਟਰ ਲਾਈਨ ਤੋਂ ਜਿਹੜਾ ਨਾ ਉਹ ਸਾਈਡ ਤੇ ਕਰ। ਗੋਰਾ ਫੱਤੂ ਭੀਲਾ। ਜਿਹੜਾ ਇਹ ਖੇਡ ਮੇਲਾ ਵੱਡੇ ਪੱਧਰ ਤੇ ਆਰਗੇਨਾਈਜ਼ ਕੀਤਾ ਹੈ ਤੇ ਦੁਨੀਆ ਦੇ ਟਾਪ ਦੇ ਮੱਲ ਇਸ ਧਰਤੀ ਤੇ ਖੇਡਣ ਦੇ ਲਈ ਸੱਦੇ ਹੋਏ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਸ਼ਮਸ਼ੇਰ ਬਾਈ। ਆਪਾਂ ਹੁਣ ਗਰਾਊਂਡ ਵੀ ਕਲੀਅਰ ਕਰਾ ਦੀ। ਅੱਜ ਦੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਸਰਦਾਰਾ ਸਿੰਘ ਜੀ, ਕਾਰ ਸੇਵਾ ਮੱਖਣ ਵਿੱਲੀ ਵਾਲੇ ਮਹਾਂਪੁਰਸ਼ ਪੁੱਜੇ ਨੇ, ਬੜਾ ਆਸ਼ੀਰਵਾਦ ਹੈ।
ਉਹਨਾਂ ਦਾ ਧੰਨਵਾਦ ਹੈ। ਨਾਲ ਸਾਡੇ ਸ਼ਬੇਗ ਸਿੰਘ ਜੀ ਸਰਪੰਚ ਸਾਹਿਬ ਅਬਦਾਲ, ਨਾਲ ਸਾਡੇ ਡਾਕਟਰ ਗੁਰਪ੍ਰੀਤ ਸਿੰਘ ਜੀ ਦਾ ਧੰਨਵਾਦ ਹੈ।
500 ਦਿੱਤਾ ਜਾ ਰਿਹਾ, 5000 ਦੇ ਤਿੰਨ ਜੱਫੇ ਉਹ ਬੈਠੇ ਆ। ਕਹਿੰਦੇ ਕਬੱਡੀ ਦੇ ਮਸੀਹੇ ਬਾਜ ਹੋਣੀ, ਰਾਜੇ ਭਰਾ ਹੋਣੀ, ਮੇਜਰ ਮੱਤੇ ਵਾਲੇ 5-5000 ਕਹਿੰਦੇ।
ਇੱਧਰ ਆ, ਇੱਧਰ। ਫਿਰ ਫੋਨ ਨਾ ਚੱਲ।
ਰਾਜੂ ਪਾਕੇਪੁਰੀਆ ਨਾਲ ਵੀਰੇ, ਲੱਕੀ ਜੋਗੀਪੁਰਾ ਤੇ ਜੀਤੂ ਜੰਗੀਪੁਰਾ। ਇਧਰਲੇ ਪਾਸੇ ਫਰੰਦੀਪੁਰੀਆ ਗੋਪੀ, ਤਗੜਾ ਖੇਡ ਆ, ਇਧਰ ਪੰਥ ਦੀ ਪ੍ਰਸਿੱਧ ਆਵਾਜ਼, ਅੱਜ ਦੇ ਚੀਫ ਗੈਸਟ ਭਾਜੀ ਮਨਜੀਤ ਸਿੰਘ ਜੀ ਸੋਖੂ ਸਾਹਿਬ ਵੀ ਖੇਡ ਗਰਾਊਂਡ ਵਿੱਚ ਪੁੱਜ ਗਏ ਆ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਕਹਿੰਦੇ ਖੇਡ ਗਰਾਊਂਡ ਵਿੱਚ ਸਾਰੀਆਂ ਪੈਂਦੀਆਂ ਨੇ, ਚੋਟੀ ਦੀ ਟੀਮ, ਚੋਟੀ ਦੇ ਪ੍ਰਮੋਟਰਾਂ ਦੀ ਟੀਮ ਖੇਡਦੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ। ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਅਲੀ ਵੇਲ ਸ਼ੇਰਾ ਨੀਲੇ ਕੋਟੀਆ
ਜੱਫੇ ਦਾ ਤੇ ਫਰੰਦੀਪੁਰੀਏ ਦੇ ਤਿੰਨ ਜੱਫੇ ਬਾਟਪੁਰਾ ਸਭਾਬੋ ਹੈ। ਰਾਜਾ ਸੁਨਿਆਰਾ ਜੀ ਮੇਜਰ ਮੱਤੇ ਵਾਲਾ, ਉਹਨਾਂ ਦੇ ਫਰੰਦੀਪੁਰੀਏ ਦੇ ਤਿੰਨ ਜੱਫੇ 5000 ਦੇ। 16, Frandipuria, 16, Frandipuria, 16 ਤੇ ਫਰੰਦੀਪੁਰੀਆ। ਮਾਝਾ ਟੀਮ ਦੇ ਸਾਰੇ ਪ੍ਰਮੋਟਰਾਂ ਦਾ ਧੰਨਵਾਦ ਹੈ। ਸਾਡੇ ਲਵ ਸੰਧੂ ਜੀ ਆਸਟ੍ਰੇਲੀਆ, ਹਿੰਮਤ ਬਿਨੀਪੁਰ ਆਸਟ੍ਰੇਲੀਆ, ਰਮਨ ਬੱਗਾ ਆਸਟ੍ਰੇਲੀਆ ਤੇ ਜਾਦੀ ਸਿੱਧੂ ਚਵਿੰਡਾ ਕੈਨੇਡਾ ਵਾਲਾ ਵੀਰ ਹੈ।
ਅੱਜ ਬਾਈ ਮੇਰੇ ਲੜਕੇ ਆ, ਮੇਰੇ ਲੜਕੇ ਆ। ਹੁਣ ਅਗਲੀ ਰੇਡ ਪਾਉਂਦਾ।